ਵੇ ਮੈਂ ਦਿਨਾਂ ਵਿੱਚ ਵਧੀ ਜਿਵੇਂ ਵੇਲ ਵੇ, ਚਾਰੇ ਪਾਸੇ ਗੱਲ ਉੱਡ ਗਈ। ਵੇ ਮੈਂ ਦਿਨਾਂ ਵਿੱਚ ਵਧੀ ਜਿਵੇਂ।
ਐਵੇਂ ਕਿਉਂ ਜਲੂਸ ਕਢਾਈ ਉਹਨਾਂ ਦਾ?
ਬਾਈ, ਗੱਲ ਇੱਕ ਕਵਾਂ?
ਹਾਂ।
ਬੇਲ ਖਾਸੀ ਵਧੀਆ ਲੱਗਦੀ ਹੈ।
ਚਲੋ ਉੱਥੇ ਉੱਥੇ ਲਾ ਲਾ, ਪਹਿਲਾਂ ਤਾਂ ਲਾ ਲਾ ਕੈਮਰਾ।
ਬੇਲ ਖਾਸੀ ਵਧੀਆ ਲੱਗਦੀ ਆ।
ਕਿੱਥੇ ਵਧੀਆ?
ਕਦੇ ਕਾਹਨੂੰ ਤਾਂ ਬਈ ਹੁਣ ਕਈ ਵਾਰ ਨੱਚ ਲੈਂਦਾ ਹੈ।
ਹਾਂ, ਤੁਸੀਂ ਰਿਸ਼ਤੇ ਬਾਰੇ ਦੱਸੋ ਜੀ। ਕਹਿੰਦੇ ਕੋਈ ਗੱਲ ਨਹੀਂ, ਦੱਸ ਦਾਂਗੇ, ਸੋਚ ਕੇ ਦੱਸ ਦਾਂਗੇ ਕਹਿੰਦੇ। ਹਾਂ।
ਕਿੱਥੋਂ ਲੈਣਾ?
ਉਹੀ ਉਹੀ ਕਰੂਗਾ ਨਾ ਬਾਈ, ਗੱਲ ਦੱਸਾਂਗਾ ਨਾ, ਬੇਲ ਖਾਸੀ ਵਧੀਆ ਲੱਗਦੀ ਹੈ।
ਚੱਲ।
ਨਾ ਨਾ, ਉਹ ਤਾਂ ਹੋ ਗਿਆ।
ਹੋ ਗਿਆ।
ਉਹ ਤਾਂ ਹੋ ਗਿਆ ਜੀ।
ਦੇਖ ਮੜਾ ਦੇਖ ਕੇ ਤੂੰ ਇੱਥੇ ਹੀ ਲਾ ਲਾ।
ਉੱਥੇ ਲਾ ਲੈਣਾ, ਘੱਟ ਕੁਛ ਨਹੀਂ।
ਪਿੱਛੇ ਨਾ ਮੜੀ ਜੀ ਇਹਦਾ। ਉੱਥੇ ਹੀ ਹੈਗਾ।
ਕੀ ਕਰੀਏ ਨਾ?
ਮੈਨੂੰ ਨਾ ਫੀਲ ਜਿਹਾ ਨਹੀਂ ਆਉਂਦਾ ਬਾਈ, ਮੈਂ ਖੜ ਕੇ ਗਾਣਾ। ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ।
ਕਰ ਜਾ ਲੈ ਲੈ ਮੈਂ
ਕੁਰਸੀ ਆਰਾਮ ਕਰ ਲਈ ਸੀ।
ਮੈਂ ਕਿਤੇ ਉਂਗਲਾਂ।
ਨਹੀਂ, ਇਹ ਕੈਮਰੇ 'ਚ ਫਰਕ ਆਇਆ ਨਾ ਫਿਰ।
ਸੋਹਣਾ ਹੈ।
ਸੋਹਣਾ ਆਇਆ ਨਹੀਂ ਨਾ।
ਮੈਂ ਕਹਿੰਦਾ ਹਾਸਾ ਰੋਕ ਆ ਗਿਆ।
ਕੱਟ ਲੈਣਾ ਬਈ ਇਧਰੋਂ।
ਬਸ ਇੱਥੇ ਕੱਟ ਲਾਵਾਂਗੇ।
ਲੱਗਦਾਗਾ।
ਹਾਂ।
ਵੈਸੇ ਕੰਮ ਕੀ ਕਾਰ ਕਰਦਾ ਜੀ ਇਹ?
ਕੰਮ ਤਾਂ ਹੀ ਘਰ ਦੇ ਕੰਮ, ਡੰਗਰ ਪਸ਼ੂ ਦਾ, ਖੇਤੀਬਾੜੀ ਦੇ, ਮੇਰੇ ਨਾਲ ਹੀ ਕਰਾਉਂਦਾ ਕੰਮ ਜੀ।
ਨਹੀਂ ਨਹੀਂ, ਇਕੱਲੇ ਘਰ ਦੇ ਕੰਮ ਨਹੀਂ ਜੀ, ਮੇਰੇ 'ਚ ਹੋਰ ਵੀ ਟੈਲੈਂਟ ਬਹੁਤ ਆ।
ਹੋਰ ਕਿਹੜਾ ਟੈਲੈਂਟ ਹੈ ਜੀ?
ਮੈਂ ਨਾ ਜੀ ਸੰਨੀ ਦਿਓਲ ਦੀ ਆਵਾਜ਼ ਕੱਢ ਲੈਣਾ।
ਕੱਢ ਕੇ ਦਿਖਾਇਓ ਮਾੜਾ ਜਿਹਾ।
अबे ओ कातिया, तू का तो मैं भौंकू, तू का तो मैं काटू, मैं कोई तुम्हारा पालतू कुत्ता नहीं हूँ। ओए!
ਉਹ ਇਹ ਕਦੇ ਕਦੇ ਭੁੱਕਾ ਕੱਢ ਲੈਣਾ ਯੂੰ ਬਾਜੀ ਜੀ, ਇਹ ਊਂ ਕੱਢਦਾ।
ਹੋਰ ਵੀ ਕੋਈ ਟੈਲੈਂਟ ਜੇ ਕੋਈ ਬਾਕੀ ਹੈਗਾ, ਉਹ ਵੀ ਦੱਸ ਦਿਓ।
ਹਾਂਜੀ ਹਾਂਜੀ, ਮੈਂ ਨਾ ਉਹ ਗਾ ਵੀ ਲੈਣਾ ਜੀ।
ਗਾ ਕੇ ਵੀ ਦਿਖਾ ਦਿਓ ਜੀ।
ਗਾ ਕੇ ਦਿਖਾਵਾਂ ਜੀ?
ਉਹ ਆ ਕੀ ਕਰੇ ਨਾ?
ਮਾੜਾ ਜਿਹਾ ਫੀਲ ਚ ਆਉਣਾ ਪੈਂਦਾ ਜੀ, ਮੈਨੂੰ ਫੀਲ ਜਿਹਾ ਨਹੀਂ ਆਉਂਦਾ। ਪਾਸੇ ਕਰ ਲਓ ਮਾੜੀ ਜੀ, ਬਸ ਬਸ। ਹਾਂ, ਮੇਰੀ ਕਾਲੀ ਐਕਟਿਵਾ ਦਾ ਉਹ ਫੜ ਕੇ।
ਅੱਛਾ, ਗਾਣਾ ਗਾਉਣਾ ਬੜਾ ਚੱਜ ਦਾ ਗਾਣਾ।
ਕਿਹੜਾ ਗਾਣਾ?
ਕੋਈ ਚੱਜ ਦਾ ਗਾਣਾ, ਤੈਨੂੰ ਨੀ ਗਾਣੇ ਗਾਉਣ ਦੀ ਵਧੀਆ ਵਧੀਆ।
ਖੜ ਗਿਆ ਫੜ ਕੇ ਹੈਂਡਲ, ਕੀ ਸੀਗਾ ਉਹ?
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ।
ਇੱਕ ਦਿਨ ਖੜ ਗਿਆ ਹੈਂਡਲ ਫੜ ਕੇ।
ਦੂਜੇ ਲੋਟ ਬਣਾ ਕੇ ਦੂਜੇ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਭਾਜੂ ਮੈਂ ਮਿੱਤਰਾ ਟਕਵੇ ਤੇ ਟਕੂਆ।
ਚੱਕ ਕਰ ਨਾ, ਐ ਨਹੀਂ, ਐ ਨਹੀਂ, ਐ ਨਹੀਂ, ਐ ਨਹੀਂ, ਇੱਥੇ ਐ ਪਹਿਲਾਂ
ਜੋੜ ਦੋ ਗਾ ਦਿਆਂ,
ਜਿਵੇਂ ਮਰਜ਼ੀ ਗਾ ਲਾ।
ਜਿਵੇਂ ਐਂ ਜੀ ਗਾ ਦਿੰਦਾ।
ਐ ਕਹਿਣਾ, ਐ ਕਹਿੰਦਾ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ
ਤਾਂ ਹੈ ਹੀ ਕਮਲਾ।
ਫੜ ਹੈਂਡਲ ਭੱਜ।
ਫੜ ਕੇ, ਪਾਣੀ ਪਾਣੀ ਹੋ ਗਿਆ ਨਾ, ਐ ਪਾਣੀ ਪਾਣੀ ਹੋ ਗਈ ਮਿੱਤਰਾ। ਮੈਂ ਖੜ ਜਾ, ਕਿਉਂ ਪਾਣੀ ਪਾਣੀ, ਮੈਨੂੰ ਕਿਉਂ ਪਾਣੀ ਪਾਣੀ ਕਰੀ ਜਾਣਾ ਯਾਰ?
ਠੀਕ, ਹਾਂ ਠੀਕ ਹੈ।
ਹੈ ਤੂੰ ਗਾਣਾ ਗਾਉਣਾ ਘੱਟੋ ਘੱਟ ਚੱਜ ਦਾ ਤਾਂ ਗਾ ਲੈ। ਕਹਿੰਦਾ ਵਧੀਆ ਨਹੀਂ ਇਹ ਮਾਣਾ, ਕਹਿੰਦਾ ਚੱਲ ਮੈਂ ਕਹਿੰਦਾ ਹੋਰ ਸੁਣਾਉਣਾ ਫਿਰ, ਕਹਿੰਦਾ ਫਿਰ
ਆਹ ਦਿਨਾਂ ਵਿੱਚ ਵਧੀ ਜਿਵੇਂ ਵੇਲ ਵੇ, ਚਾਰੇ ਪਾਸੇ ਗੱਲ ਉੱਡੀ ਗਈ।
ਹਾਂ ਐ ਕਰੀ, ਮੈਂ ਦਿਨਾਂ ਵਿੱਚ ਵਧੀ ਜਿਵੇਂ ਵੇਲ ਵੇ, ਚਾਰੇ ਪਾਸੇ ਗੱਲ ਆ, ਇੱਥੇ ਚੱਕਣਾ
ਤੀਵੇਂ ਵਾਂਗੂ ਕਿਵੇਂ ਫੀਲਿੰਗ ਆ ਜਾਂਦੀ ਉਹ ਬੋਲ ਸਕਦਾ ਜੀ।
ਨਾ ਤੂੰ ਐ ਨਾ ਐ ਨਾ।
ਤੂੰ ਆਪਾਂ ਦੂਰ।
ਇੱਕ ਦਿਨ ਖੜ ਗਿਆ ਹੈਂਡਲ।
ਬਾਈ ਸਾਰਾ ਦੁਬਾਰੀ ਕਰ ਲੈਣਗੇ, ਇੱਕ ਟੇਕ 'ਚ ਵਧੀਆ ਆ ਜਾਊਗਾ। ਕੱਟ ਸੋਹਣਾ ਲੱਗਣਾ ਹੈਗਾ, ਫਰੇਮ ਵੱਡਾ ਗਾ।
ਹਾਂ, ਇਹ ਵੀ ਰੱਖ ਲੈਣਾ ਆਪਾਂ ਤੇ ਦੁਬਾਰੇ ਵੀ ਕਰ ਲੈਣਾ, ਸਟਾਰਟਿੰਗ ਦੀ ਕਰ ਲੈਣਾ ਦੁਬਾਰੇ।
ਚਲੋ।
ਹਾਂ
ਅੱਛਾ, ਆਹ ਮੁੰਡਾ ਜੀ।
ਛਾਂ ਜੀ ਹੈ, ਫਿਰ ਵੀ ਗਰਮੀ ਹੈ ਹਨਾ।
ਬਹੁਤ ਬਾਈ ਚੱਕ ਲੂਗਾ ਉਹਨੂੰ।
ਹਾਂ, ਤੂੰ ਜ਼ਿਆਦਾ ਡਾਇਲੋਗ ਨਾ ਨਾਰਮਲ ਰੱਖੀ ਆਪਾਂ। ਹਾਂ ਠੀਕ। ਲਓ ਜੀ, ਆਹ ਬੈਠਾ ਮੁੰਡਾ ਤੁਹਾਡੇ ਸਾਹਮਣੇ ਬਾਈ ਜੀ, ਜੇ ਕੁਝ ਪੁੱਛਣਾਗਾ ਪੁੱਛ ਸਕਦੇ ਹੋਗੇ, ਜੇ ਤੋਰ ਕੇ ਦੇਖਣਾ ਤੋਰ ਕੇ ਦੇਖ ਲਓ, ਕੋਈ ਘਾਟ ਵੱਧ ਨਹੀਂ ਹੈਗੀ।
ਮੁੰਡਾ ਤਾਂ ਦੇਖਣ ਨੂੰ ਠੀਕ ਲੱਗਦਾ ਜੀ।
ਹਾਂ, ਕੰਮ ਆਹੀ ਜੀ, ਘਰ ਦੇ ਕੰਮ ਕਰਦਾ, ਮੇਰੇ ਨਾਲ ਖੇਤ ਦਾ ਕੰਮ ਕਰਾਉਂਦਾਗਾ।
ਬਾਕੀ ਕੰਮ ਕਾਰ ਕੀ ਕਰਦਾ ਜੀ?
ਨਹੀਂ ਨਹੀਂ ਬਾਈ ਜੀ, ਮੈਂ ਇਕੱਲੇ ਘਰ ਦੇ ਕੰਮ ਹੀ ਨਹੀਂ ਕਰਦਾ, ਮੇਰੇ 'ਚ ਤਾਂ ਹੋਰ ਵੀ ਬੜਾ ਸੌਰੀ ਫੰਬਲ।
ਹਾਂ, ਦੁਬਾਰੇ।
ਟੈਲੈਂਟ।
ਟੈਲੈਂਟ।
ਐਕਸ਼ਨ।
ਲਓ ਜੀ ਬਾਈ ਜੀ, ਆਹ ਬੈਠਾ ਮੁੰਡਾ ਤੁਹਾਡੇ ਸਾਹਮਣੇ, ਇਹਦੇ ਨਾਲ ਕੋਈ ਗੱਲਬਾਤ ਕਰਨੀ ਹੈ ਗੱਲਬਾਤ ਕਰ ਲਓ, ਜੇ ਤੋਰ ਕੇ ਦੇਖਣਾ ਤੋਰ ਕੇ ਦੇਖ ਲਓ, ਕੋਈ ਘਾਟ ਵੱਧ ਨਹੀਂ ਹੈਗੀ।
ਜੀ। ਦੇਖਣ ਨੂੰ ਤਾਂ ਮੁੰਡਾ ਠੀਕ ਲੱਗਦਾ ਜੀ, ਬਾਕੀ ਕੰਮ ਕਾਰ ਕੀ ਕਰਦਾ ਜੀ?
ਹਾਂ, ਕੰਮ ਕਰ ਇਹ ਹੈ, ਘਰ ਦੇ ਕੰਮ ਕਰਦਾ, ਡੰਗਰ ਪਸ਼ੂ ਦੇ ਮੇਰੇ ਨਾਲ ਖੇਤ ਦਾ ਕਰਾਉਂਦਾ ਜੀ।
ਨਹੀਂ ਨਹੀਂ, ਮੈਂ ਇਕੱਲੇ ਘਰ ਦੇ ਕੰਮ ਨਹੀਂ ਕਰਦਾ ਜੀ, ਮੇਰੇ 'ਚ ਤਾਂ ਹੋਰ ਵੀ ਟੈਲੈਂਟ ਬਹੁਤ ਆ।
ਉਹ ਕਿਹੜਾ ਟੈਲੈਂਟ ਹੈ ਜੀ?
ਮੈਂ ਨਾ ਸੰਨੀ ਦਿਓਲ ਦੀ ਆਵਾਜ਼ ਕੱਢ ਲੈਣਾ ਜੀ।
ਕੱਢ ਕੇ ਦਿਖਾਓ ਜੀ।
ਕੱਢਾਂ ਫਲੀ? ਪੱਕਾ ਕੱਢਾਂ?
ਹਾਂ।
अबे ओ खादिया, तू कह दो मैं भौंकूं, तू कह दो मैं काटूं, मैं कोई तुम्हारा पालतू कुत्ता नहीं हूँ। अबे तू भी सुन ला, तुझे बहुत मारूंगा।
ਕਿਵੇਂ ਲੱਗੀ ਜੀ?
ਉਹ ਕਦੇ ਕਦੇ ਉਹ ਕਰ ਲੈਂਦਾ ਜੀ, ਐਂ ਬਾਜ ਕੱਢ ਲੈਂਦਾ ਜੀ।
ਨਹੀਂ ਨਹੀਂ, ਮੈਂ ਗਾ ਵੀ ਲੈਣਾ ਜੀ, ਮੈਨੂੰ ਗਾਉਣਾ ਵੀ ਆਉਂਦਾ।
ਜੇ ਕੋਈ ਹੋਰ ਟੈਲੈਂਟ ਬਾਕੀ ਆ, ਉਹ ਗਾ ਕੇ ਵੀ ਸੁਣਾ ਦੇ ਬਾਈ।
ਹਾਂਜੀ, ਲੈ ਮੈਂ ਖੜ ਕੇ, ਮੈਨੂੰ ਨਾ ਫੀਲ ਜਿਹਾ ਨਹੀਂ ਆਉਂਦਾ ਬਾਈ, ਮੈਂ ਖੜ ਕੇ ਗਾਉਣਾ।
ਉਹ ਆ ਕੀ ਕਰੀਏ ਨਾ
ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ।
ਕਰ ਜਾ ਲੈ ਲੈ, ਮੈਂ ਹਾਸੀ ਰੋਕ ਰੱਖਿਆ।
ਕੁਰਸੀ ਆਰਾਮ ਕਰ ਲਈ ਸੀ।
ਮੈਂ ਕਿਤੇ ਉਂਗਲਾਂ ਵੱਜਿਆ।
ਉਹ ਨਹੀਂ, ਇਹ ਕੈਮਰੇ 'ਚ ਫਰਕ ਰਹਿਣਾ ਫਿਰ।
ਉਹ ਸੋਹਣਾ ਆਇਆ ਸੀ।
ਸੋਹਣਾ ਆਇਆ ਸੀ ਨਾ।
ਮੈਂ ਕਹਤਾ ਹਾਸਾ ਰੋਕ ਆ ਗਿਆ।
ਮੈਨੂੰ ਗਾਉਣਾ ਵੀ ਆਉਂਦਾ। ਹਾਂਜੀ, ਲੈ ਮੈਂ ਖੜ ਕੇ, ਮੈਨੂੰ ਨਾ ਫੀਲ ਜਿਹਾ ਨਹੀਂ ਆਉਂਦਾ ਬਾਈ, ਮੈਂ ਖੜ ਕੇ ਗਾਉਣਾ।
ਕੱਟ ਲਾ ਲੈਣਾ ਬਈ ਇਧਰੋਂ।
ਬਸ ਇੱਥੇ ਕੱਟ ਲਾਵਾਂਗੇ। ਕੀ ਕਰੀਏ ਨਾ।
ਮੈਨੂੰ ਨਾ ਫੀਲ ਜਿਹਾ ਨਹੀਂ ਆਉਂਦਾ ਬਾਈ, ਮੈਂ ਖੜ ਕੇ ਗਾਣਾ। ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ।
ਕਰ ਜਾ ਲੈ ਲੈ ਮੈਂ ਹੱਥ ਰੋਕ ਰਿਹਾ।
ਕੁਰਸੀ ਆਰਾਮ ਕਰ ਲਈ ਸੀ।
ਮੈਂ ਕਿਤੇ ਉਂਗਲਾਂ।
ਨਹੀਂ, ਇਹ ਕੈਮਰੇ 'ਚ ਫਰਕ ਆ ਨਾ ਫਿਰ।
ਸੋਹਣਾ ਆਇਆ ਸੀ।
ਸੋਹਣਾ ਆਇਆ ਸੀ ਨਾ।
ਮੈਂ ਕਹਿੰਦਾ ਹਾਸਾ ਰੋਕ ਆ ਗਿਆ।
ਕੱਟ ਲਾ ਲੈਣਾ ਬਈ ਇਧਰੋਂ।
ਬਸ ਇੱਥੇ ਕੱਟ ਲਾਵਾਂਗੇ।
ਆਪਣੇ ਕੋਲੇ ਗਾਣੇ ਤਾਂ ਬਹੁਤ ਆ।
ਇੱਥੋਂ ਮੈਂ ਲੱਗ ਰਿਹਾ।
ਪਾਣੀ ਤੋਂ ਬਈ, ਪਾਣੀ ਬਾਈ।
ਮੈਂ ਕੋ ਪਾਣੀ ਪਾਣੀ ਤਾਂ ਮੈਨੂੰ ਕਰੀ ਜਾਂਦਾ ਤੂੰ। ਉੱਥੋਂ ਆ, ਆਪਾਂ ਸਟਾਰਟਿੰਗ ਦੇਖਣਾ।
ਐਕਸ਼ਨ।
ਉਹ ਬਾਈ ਜਾ, ਪਾਣੀ ਪਾਣੀ ਤਾਂ ਤੂੰ ਮੈਨੂੰ ਕਰੀ ਜਾਂਦਾ ਗਾ। ਜੇ ਗਾਣਾ ਗਾਉਣਾ ਤੇ ਕੋਈ ਚੱਜ ਦਾ ਤਾਂ ਗਾ ਲੈਂਦਾ।
ਵਧੀਆ ਨਹੀਂ ਲੱਗਿਆ ਬਾਈ?
ਟੱਟੂ ਵਧੀਆ ਗਾਣਾ ਚ ਇਹਦੇ ਚ।
ਚੱਲ ਮੈਂ ਕੋਈ ਹੋਰ ਸੁਣਾ ਦਿੰਦਾ।
ਗਾਣੇ ਜ਼ਰੂਰ ਸੁਣਾਣੇ ਨੇ।
ਮੈਂ ਕੋਈ ਹੋਰ ਸੁਣਾ ਦਿੰਦਾ, ਇੰਪ੍ਰੈਸ਼ਨ ਵਧੀਆ ਪੈਂਦਾ ਭਾਬੀ, ਤੈਨੂੰ ਕੀ ਪਤਾ ਹੁਣ। ਬਾਈ ਮੈਂ ਨਾ ਕੋਈ ਹੋਰ ਗਾਣਾ ਸੁਣਾ ਦਿੰਦਾ, ਉਹ ਬਹੁਤ ਸੋਹਣਾ ਗਾਣਾ। ਵੇ ਮੈਂ ਦਿਨਾਂ ਵਿੱਚ ਵਧੀ ਜਿਵੇਂ ਬੇਲ ਵੇ, ਚਾਰੇ ਪਾਸੇ ਗੱਲ ਉੱਡੀ ਗਈ। ਵੇ ਮੈਂ ਦਿਨਾਂ ਵਿੱਚ ਵਧੀ ਜਿਵੇਂ ਬੇਲ ਵੇ।
ਬਾਈ ਜਾ, ਕਿਉਂ ਜਲੂਸ ਕਢਾਈ ਜਾਂਦਾ ਯਾਰ ਤੂੰ?
ਬਾਈ, ਇੱਕ ਗੱਲ ਕਹਾਂ ਬਾਈ, ਮੇਰਾ ਕਲੋਜ਼ ਲਾ ਲਾ ਬਾਈ।
ਲੈ ਕਲੋਜ਼ ਲਾ ਲਾ।
ਜਿੱਥੇ ਹਾਸਾ ਆ ਜਾਏ ਨਾ ਸੀਨ ਤੋਂ ਔਖਾ।
ਆਹ ਸੀਨ ਦਿਖਾ ਦੇ।
ਉੱਥੋਂ ਲੱਗੂਗਾ 2.x 2.x।
ਮੈਂ ਤਾਂ ਹੱਸਿਆ ਨਹੀਂ, ਮੈਂ ਤਾਂ ਰੋਕ ਰੱਖੀ ਤੇ ਆਪ ਹੀ ਹੱਸਿਆ ਪਹਿਲਾਂ।
ਨਾ ਮੈਂ ਕਰ ਲਈ ਕਰ।
ਹੋਰ ਕਿਹੜਾ ਸੁਣਾਓਗੇ?
ਵੇ ਮੈਂ ਦਿਨਾਂ ਵਿੱਚ ਵਧੀ ਜਿਵੇਂ ਬੇਲ ਵੇ, ਚਾਰੇ ਪਾਸੇ ਗੱਲ ਉੱਡੀ ਗਈ। ਵੇ ਮੈਂ ਦਿਨਾਂ ਵਿੱਚ ਵਧੀ ਜਿਵੇਂ ਬੇਲ ਵੇ।
ਕੁੜੀਆਂ ਵਾਲਾ ਗਾਣਾ ਜਦੋਂ ਸੂਟਾਂ ਵਾਲੀ, ਤੇਰੇ ਕਰਕੇ ਮੈਂ ਸੂਟ ਪਾਉਣ ਲੱਗ ਪਈ।
ਉਹ ਚਿੱਟੇ ਸੂਟ ਤੇ ਦਾਗ ਪੈ ਗਏ।
ਹੁਣ ਆ ਕੋਈ
ਕਦੇ ਇੱਧਰ ਲੈ ਕਦੇ।
ਲੈ ਮੈਂ ਲਾਵਾਂ ਸ਼ਾਟ ਤੇਰੇ ਤੋਂ।
ਸਹੀ ਬਣ ਜਾਂਦੀ ਹੈ।
ਬਾਈ, ਇੱਕ ਗੱਲ ਕਹਾਂ?
ਨੱਚ ਨੱਚ ਕੇ ਬੈਠਾ।
ਕੈਮਰੇ ਦੇ ਝੋਲੀ। ਹਾਂ ਬਸ ਤੂੰ ਨਹੀਂ ਬੈਠਾ ਜਿਹਾ ਬਹਿ ਗਿਆ ਸੀ ਮੁੰਡਾ ਤਾਂ।
ਹੱਸੇ ਤਾਂ ਉਹਦੀ
ਉਹ ਨਹੀਂ ਨਹੀਂ ਬਈ, ਉਹ ਤਾਂ ਵੈਸੇ ਹੀ ਕਦੇ ਕਦੇ ਨਾ, ਤੁਹਾਨੂੰ ਪਤਾ ਅੱਜ ਕੱਲ ਮੁੰਡਿਆਂ ਨੂੰ ਗਾਉਣ ਵਜਾਉਣ ਦਾ ਸ਼ੌਂਕ ਹੁੰਦਾਗਾ।
ਬਾਈ, ਜਿਹੜਾ ਇਹਨੂੰ ਗਾਣ ਵਜਾਉਣ ਦਾ ਸ਼ੌਂਕ ਆ ਨਾ, ਬਚਾ ਕੇ ਰੱਖਿਓ, ਕਿਤੇ ਛੇਵੇਂ ਦਰਾਜ ਵਗ ਜੇ। ਚੱਲ ਜੰਨੀ ਗੁਰੀ।
ਬਾਈ, ਆ ਰਿਸ਼ਤੇ ਵਾਲਾ ਕਿਵੇਂ ਫਿਰ?
ਰਿਸ਼ਤੇ ਵਾਲਾ ਫੋਨ ਤੇ ਦੱਸਾਂਗੇ ਤੁਹਾਨੂੰ।
ਸੋਚ ਕੇ ਦੱਸ ਦਾਂਗੇ, ਕੋਈ ਨੀ।
ਬਾਈ ਫਿਰ ਮੈਂ ਹਾਂ ਹੀ ਸਮਝਿਆ।
ਹਾਂ ਤਾਂ ਸਮਝੀ, ਪਰ ਹਾਲੇ ਥੋੜੀ ਡਾਂਸ 'ਚ ਕਮੀ ਆ, ਬੱਲੂ ਰਾਮਗੜ੍ਹੀਏ ਨੂੰ ਦੇਖਿਆ ਕਰ।
ਕੀ ਆਈਡੀ ਨਾਂ ਦੱਸਿਆ ਸੀ?
ਬੱਲੂ ਰਾਮਗੜੀਆ।
ਬੱਲੂਰਾ ਭਾਬੀ ਨੋਟ ਕਰ ਲੈ।
ਓਏ ਮੈਂ ਤੇਰਾ ਮਾਰ ਮਾਰ ਲਾਫੜੇ ਤੇਰਾ ਮੂੰਹ ਸੇਕ ਦੂੰ ਤੇਰਾ ਮੈਂ। ਤੇਰਾ ਇੱਕ ਤਾਂ ਇੰਨੇ ਔਖੇ ਤਾਂ ਰਿਸ਼ਤੇ ਵਾਲੇ ਲੈ ਕੇ ਆਏ ਸੀ ਤੇਰੇ ਵਾਸਤੇ, ਉਹ ਵੀ ਭਜਾ ਦੇ ਤੂੰ।
ਬਾਈ ਉਹ ਕਹਿੰਦੇ ਬੱਲੂ ਰਾਮਗੜੀਆ ਦੇਖਿਆ ਕਰ, ਜੇ ਮੈਂ ਉਹਦਾ ਸਟੈਪ ਦੇਖੂੰਗਾ ਨਾ ਸਾਰਾ ਕੰਮ ਸਿੱਖ ਕੇ ਫੇਰ ਵੇਖੀ ਇਹਨਾਂ ਨੇ ਝੱਟ ਫੱਟ ਮੈਨੂੰ ਹਾਂ ਕਰ ਦੇਣੀ।
ਓਏ ਹਾਂ ਕਰਨੀ ਦੂਰ ਦੀ ਗੱਲ, ਉਹ ਨਾ ਕਰਕੇ ਗਏ ਨੇਗੇ।
ਤੈਨੂੰ ਪਹਿਲਾਂ ਵੀ ਕਿਹਾ ਸੀ, ਇਹਨਾਂ ਹਰਕਤਾਂ ਕਰਕੇ ਤੇਰਾ ਰਿਸ਼ਤਾ ਨਹੀਂ ਹੁੰਦਾ ਨਾ। ਕਿਉਂ ਜਲੂਸ ਕੱਢਦਾ ਹੁੰਨਾ ਜਾਣੇ ਖਾਣੇ ਸਾਹਮਣੇ?
ਨਾ ਆਪਦਾ ਹਿਡਨ ਟੈਲੈਂਟ ਰੱਖ ਨਹੀਂ ਸਕਦਾ ਲੁਕੋ ਕੇ, ਕੀ ਲੋੜ ਸੀ ਉਹਨਾਂ ਦੇ ਸਾਹਮਣੇ? ਮੈਂ ਦਿਨਾਂ ਵਿੱਚ ਵਧੀ ਵੇਲ ਵੇ। ਨਾਲੇ ਜੇ ਗਾਣਾ ਗਾਉਣਾ ਦੀ ਘੱਟੋ ਘੱਟ ਕੋਈ ਮੁੰਡਿਆਂ ਵਾਲਾ ਗਾਣਾ ਤਾਂ ਮਰ ਲੈਂਦਾ ਕੋਈ। ਮੇਰੀ ਕਾਲੀ ਐਕਟਿਵਾ ਦਾ ਨਾਲੇ ਹੋਰ।
ਆਪਣੇ ਆਪ ਤੇ ਸ਼ਰਮ ਨਹੀਂ ਆਉਂਦੀ ਹੈਗੀ?
ਸ਼ਰਮ ਵਾਲੀ ਕਿਹੜੀ ਗੱਲ ਆ ਭਾਬੀ ਇਹ ਚ? ਮੈਂ ਤਾਂ ਗਾਣਾ ਹੀ ਸੁਣਾਇਆ ਸੀ।
ਫਿਰ ਕਰਾਲੀ ਵਿਆਹ 'ਚ ਗਾਣਾ ਸੁਣਾਉਂਦਾ ਰਿਹਾ।
ਮੈਨੂੰ ਕੀ ਪਤਾ ਸੀ ਉਹਨਾਂ ਨੇ ਇੰਪ੍ਰੈਸ ਨਹੀਂ ਹੋਣਾ।
ਵੱਡਾ ਗਾਣਾ ਸੁਣਨ ਨੂੰ ਤੂੰ ਸੋਨੂ ਸੀਤੋ ਵਾਲਾਂਗਾ।
ਤੂੰ
ਜਾ ਵਗ ਜਾ, ਕੰਮ ਕਾਰ ਕਰ ਲੈ ਕੋਈ।
ਸਾਡੀ ਵੀ ਥਾਂ ਥਾਂ ਬੇਇੱਜ਼ਤੀ ਕਰਾਉਣਾ।
ਅੱਗੇ ਕਿਹੜਾ ਕਮੇਟੀ ਘਰੋਂ ਹਾਰ ਹੁੰਦੇ ਤੁਹਾਨੂੰ।
ਮਸਾ ਤਾਂ ਇੰਨੇ ਔਖੇ ਰਿਸ਼ਤੇ ਵਾਲੇ ਆਏ ਸੀਗੇ। ਨਾ ਤੂੰ ਇਹਨੂੰ ਮਾੜਾ ਜਿਹਾ ਸਮਝਾ ਦਿਆ ਕਰ।
ਇਹਦਾ ਨਹੀਂ ਹੁੰਦਾ। ਮੈਂ ਕੀ ਸਮਝਾਵਾਂ? ਮੇਰੀ ਸੁਣਦਾ ਇਹ?
ਸੁਣਦਾ, ਇਹਦੇ ਖਾਨੇ 'ਚ ਗੱਲ ਪਾ ਦਿਆ ਕਰ ਮਾੜੀ ਮੋਟੀ, ਮੇਰੀ ਤਾਂ ਨਹੀਂ ਸੁਣਦਾ ਹੈਗਾ। ਇਹਨੂੰ ਸਮਝਾ ਦਿਆ ਕਰ ਵੀ ਭਈ ਆਹ ਲੱਛਣ ਨਾ ਕਰਿਆ ਕਰ।
ਮੈਨੂੰ ਤਾਂ ਆਪ ਸੰਗ ਲੱਗਦੀ ਸੀ ਇੱਥੇ ਬੈਠੀ ਨੂੰ।
ਅੱਗ ਲੱਗਦੀ ਸੀ ਨਾਲੇ ਹੋਰ ਲੱਗਦੀ ਸੀਗੀ।
ਜਲੂਸ ਕੱਢ ਕੇ ਰੱਖਤਾ ਜਮਾ।
ਜਾਂ ਚਾਹ ਦੀ ਘੁੱਟ ਫੂਕ ਲਾ ਮਰ ਲਾ, ਹੋਰ ਤਾਂ ਕੁਝ ਨਹੀਂ ਬਣਦਾ। ਗੱਡੀ ਦੀ ਚਾਬੀ ਨਹੀਂ ਬਲਕਰ
ਨਾ ਲੌਕ ਖੋਲ ਲਈ ਰੋਕੀ।
ਉਹ ਗੱਡੀ ਲਿਆ ਕੇ
ਲੋ ਜੀ, ਬਾਈ ਦਾ ਹੋ ਗਿਆ ਵਿਆਹ।
ਕਿਹੜੀ ਲਿਆਵਾਂ?
ਹੁਣ ਦੇਖਦੇ ਆ ਘਰ ਚ ਕਲੇਸ਼ ਪੈਣ ਲੱਗਿਆ ਸਾਡੇ। ਕੁੜੀ ਭਜਾ ਕੇ ਲਿਆਇਆ।
ਸਿੱਧੇ ਕੰਮ ਕਰਦਾ ਹੈ।
ਹੋਰ ਭਾਈ ਵੀ ਠੀਕ ਆ।
ਉਹਦੀ ਗੱਡੀ ਤੇ ਉਤਰ ਕੇ ਆਉਂਗੇ।
ਔਰ ਜਦੋਂ ਉਹਨਾਂ ਦੀ ਐਂਟਰੀ ਹੁੰਦੀ ਆ ਨਾ, ਜੇ ਅਸੀਂ ਸੀਨ ਨੂੰ ਦੇਖ ਕੇ ਪੱਟੇ ਗਏ।
ਬਸ ਬਹਿ ਜਾਓ ਤੁਸੀਂ, ਬਹਿ ਜਾਓ,
ਲੋਕੀ ਕਹਿੰਦੇ ਵਿਆਹ ਕਰਾ ਕੇ ਘਰ ਜੁੜ ਜਾਂਦੇ, ਇਹ ਕਹਿੰਦੇ ਪੱਟੇ ਗਏ।
ਬਹਿ ਜਾਓ, ਪਿਛਲੀ ਟਾਕੀ 'ਚ ਬਹਿ ਜਾਓ ਦੋਨੇ ਜਾਓ।
ਪਿਛਲੇ ਤੇ ਬਹਿ ਜਾਓ।
ਜਾਓ। ਹੱਲੇ ਮੈਨੂੰ ਬੈਠ
ਨੀ ਬੂਹੇ ਬਾਰੀਆਂ।
ਉਹ ਕਿੱਟ ਦੀ ਪਈ ਆ ਪਰਾਂ ਸਿੱਟ ਰੱਖ ਲਈ ਉਹਨੂੰ।
ਰੰਗਾਂ ਬਦਲ ਗਈਆਂ, ਗੁੱਡੀਆਂ ਤੇਰੇ ਘਰ ਰਹਿ ਗਈਆਂ।
ਇੱਥੇ ਬੈਠਾ।
ਮੈਂ ਸਾਹਿਬ।
ਤੁਸੀਂ ਨਾ ਇੱਥੇ ਲਾ ਗੱਡੀ ਰੋਕਦੇ ਯਾਰ ਮਨਾ।
ਲੋ ਜੀ, ਤੁਸੀਂ ਦੇਖ ਰਹੇ ਹੋ ਸਾਡੀ ਫਿਲਮ ਦਾ ਸ਼ੂਟ। ਮੈਨੂੰ ਨਾਮ ਨਹੀਂ ਪਤਾ ਹਲੇ ਕਿਹੜੀ ਫਿਲਮ ਆ, ਹੈਨਾ ਹਰਮਨ? ਕਿਹੜੀ ਫਿਲਮ ਹੈ?
ਬੈਕ ਕਰਕੇ ਲਿਆ ਜਾ, ਗੱਡੀ ਹੋਰ ਲੈ ਕੇ ਆਉਣੀ ਆ ਮੋੜ ਮੁੜਦੀ।
ਕਾਲੇ ਦਾ ਵਿਆਹ।
ਹੈ?
ਕਾਲੇ ਦਾ ਵਿਆਹ।
ਕਾਲੇ ਦਾ ਵਿਆਹ।
ਹੈਂਬਲ ਕਰ।
ਕਾਲਾ ਕੁੜੀ ਭਜਾ ਕੇ ਲਿਆਇਆ ਕਿਸੇ ਨੂੰ ਚੋਰੀ ਚੋਰੀ।
ਹਲੇ ਤਾਂ ਪਿੱਛੋਂ ਖੁੱਲੂ, ਠੀਕ ਆ। ਹਾਂ ਤੂੰ ਰੋਕ ਕੇ ਹਟ ਜੀ।
ਤੇ ਫਿਰ ਹੈ ਇਹ ਵੀ ਭਜਾ ਕੇ ਲਿਆਊਗਾ।
ਮੈਂ ਤਾਂ ਆਪ ਜਾ ਕੇ ਲਿਆਉਂਗਾ। ਮੈਂ ਤਾਂ ਆਪ ਜਾ ਕੇ ਵਿਆਹ ਕਰੂੰ।
ਇਹਦੀ ਸ਼ਕਲ ਦੇਖ ਲਓ, ਜੇ ਕਿਸੇ ਦੀ ਕੁੜੀ ਭੱਜ ਜੇ ਇਹਨੂੰ ਲੱਭ ਲਿਓ।
ਮਾੜਾ ਕੰਮ ਹੈ।
ਹੂੰ ਤੇ
ਲੈ ਯਾਰ, ਇਹ ਤਾਂ ਕਹਿੰਦਾ।
ਲੈ ਲੈ ਲੈ, ਉਤਰੀ ਨਾ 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 ਕਾਲਿਆ ਯਾਰ, ਪਾਪ ਨਹੀਂ ਟਾਕੀ ਖਲਾਈ ਦੇ ਦੇ।
ਟਾਕੀ ਖਲਾਈ
ਨਾ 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 ਕਰ।
ਕੱਟ ਕੱਟ ਕੱਟ, ਦੁਬਾਰੇ ਥੋੜਾ। ਤੂੰ ਨਾ ਆਹ ਲੌਕ ਰੱਖ ਅੰਦਰੋਂ ਟਾਕੀ, ਤੂੰ ਸ਼ੀਸ਼ਾ ਖੋਲੀ, ਇਹ ਪਹਿਲੀ ਅੱਜ ਤੂੰ ਹਲੇ ਉਤਰੀ ਅੰਦਰੋਂ ਗੱਲਾਂ ਬਾਤਾਂ ਕਰਨ ਲੱਗ ਗਿਆ ਉਹਨਾਂ ਨਾਲ, ਤੂੰ ਟਾਕੀ ਖੋਲੀ ਨਾ।
ਪਹਿਲਾਂ ਬਈ ਦਿਖਾਉਣੇ ਨੇ ਇਹ ਵੀਡੀਓ ਵਿੱਚੋਂ।
ਨਾ ਨਾ, ਵਿੱਚੋਂ ਨਹੀਂ ਦਿਖਾਉਣ ਦੀ ਲੋੜ ਹੈਗੀ।
ਕਹਿੰਦਾ ਲੈ ਆ ਆਪਣਾ ਘਰ ਨਾ, ਤੈਨੂੰ ਨਾ ਰਾਣੀ ਬਣਾ ਕੇ ਰੱਖਣਾ, ਠੀਕ ਆ?
ਇਹ ਤਾਂ ਫਿਰ ਮਾਇਆ ਲੱਗੂ।
ਉਹ ਮਾਇਆ ਵੀ ਦੇ ਦਾਂਗੇ, ਉਹ ਟਾਕੀ ਖਲਾਈ ਵੀ ਦੇ ਦਾਂਗੇ, ਪਹਿਲਾਂ ਆਪਾਂ ਨੂੰ ਜ਼ਮੀਨ ਦਾ ਅੱਧ ਤਾਂ ਮਿਲ ਜੇ।
ਟਾਕੀ ਖਲਾਈ। ਨਾ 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 ਬੋਲੇ, ਜ਼ਮੀਨ ਕਦੋਂ ਆਈ ਕਦੋਂ ਹੋਈ, ਪਹਿਲਾਂ ਪੈਸੇ ਫਿਰ ਅੰਦਰ।
ਉਹ ਬਾਈ ਬਣਿਆ ਐ ਕਦੋਂ ਕਰਦਾ, ਪੈਸੇ ਮਿਲਣਗੇ ਤੇ ਦੇਊਂਗਾ ਤੈਨੂੰ,
ਫੁੱਦੂ ਗੱਲਾਂ ਤੇ ਆ ਗਿਆ ਕਾਲਿਆ, ਫੁੱਦੂ ਗੱਲਾਂ ਤੇ।
ਉਧਾਰ ਕਰ ਲਾ,
ਦਾਰ ਕਰ ਨੂੰ ਮੈਂ ਇਸ ਲਈ ਆ ਯਾਰ।
ਫੇਰ ਦੇ ਦੂੰਗਾ ਤੈਨੂੰ। ਮੈਂ ਕਿਹੜਾ ਭੱਜ ਲਿਆ, ਨਾਲੇ ਇਹ ਕੀ ਸੋਚੂਗੀ ਵੀ ਇਹਦੇ ਕੋਲ ਹੈ ਨਹੀਂ।
ਚੱਲ
ਹਾਂ ਬੇਧਾਰ ਕਰ ਲੈਣਾ, ਪਾਰਟੀ ਤੈਨੂੰ ਮੈਂ ਦੇ ਦੂੰ।
ਫਿਰ ਕਰਦੀ।
ਕਰ ਪੱਕਾ ਪੱਕਾ ਪੱਕਾ।
ਹਾਂ ਆ ਜਾਓ ਜੀ ਆਇਆਂ ਨੂੰ।
ਆ
ਰੰਨਾ ਬਾਲਿਆਂ ਦੇ ਪੱਕਣੇ ਪਰੌਂਠੇ ਜੀ, ਛੜਿਆਂ ਦੀ ਅੱਗ ਨਾ ਬਲੇ। ਚੱਕ ਲਈਏ। ਹਾਂ
ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਜੀ, ਉੱਤੋਂ ਉੱਤੋਂ ਜੀਜਾ ਮੈਨੂੰ ਸੰਗ ਮਾਰਦੀ, ਹੱਥ ਨੂੰ ਅੰਦਰੋਂ ਅੰਦਰ ਕਰਦਾ ਜੀ, ਉੱਤੋਂ ਉੱਤੋਂ ਜੀਜਾ ਮੈਨੂੰ ਸੰਗ ਮਾਰਦੀ।
ਜੀ, ਉਹ ਮੈਂ ਸੰਗ ਮਾਰਦੀ
ਆ ਜਾਓ ਜੀ।
ਜੀ ਆਇਆਂ ਨੂੰ।
ਕੱਟ ਹੁਣ ਸਾਡਾ ਲੈ ਲੈ ਇੱਕ ਮਿੰਟ, ਦਿਖਾਈ ਛੋਟਾ
ਚਲੋ ਮੈਂ ਵੀ ਬੰਦ ਕਰਤਾ।
ਬਾਜਾ ਬਜਾ ਬੰਦ ਕਰਵਾ ਕੇ।
ਲੰਗਣਾ ਲੰਘ ਜਾਓ ਹੁਣ ਤਾਂ।
ਹਰਮਨ
ਹਰਮਨ ਇੱਥੇ ਇੱਕ ਉਹ ਵੀ ਹੋ ਸਕਦਾ, ਇਧਰੋਂ ਆ ਕੇ ਮੈਂ ਵੀ ਇਹਨਾਂ ਨਾਲ ਨੱਚਣ ਲੱਗਦਾ ਭੁੱਲ ਕੇ ਮੇਰੇ ਕੰਨ ਤੇ ਮਾਰੇ, ਹਨਾ? ਮੇਰਾ ਮਾਈਂਡ ਬਹੁਤ ਕ੍ਰੀਏਟਿਵ ਹੈ।
ਜ਼ਮੀਨ
ਜਿਹੜਾ
ਰੰਨਾ ਬਾਲਿਆਂ ਦੇ ਪੱਕਣੇ ਪਰੌਂਠੇ ਜੀ, ਛੜਿਆਂ ਦੀ ਅੱਗ ਨਾ ਬਲੇ। ਚੱਕ ਲਈਏ। ਹਾਂ
ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਜੀ, ਉੱਤੋਂ ਉੱਤੋਂ ਜੀਜਾ ਮੈਨੂੰ ਸੰਗ ਮਾਰਦੀ, ਹੱਥ ਨੂੰ ਅੰਦਰੋਂ ਅੰਦਰ ਕਰਦਾ ਜੀ, ਉੱਤੋਂ ਉੱਤੋਂ ਜੀਜਾ ਮੈਨੂੰ ਸੰਗ ਮਾਰਦੀ।
ਜੀ, ਸੰਗ ਮਾਰਦੀ
ਆ ਜਾਓ ਜੀ।
ਜੀ ਆਇਆਂ ਨੂੰ।
ਇੱਥੋਂ ਇਧਰੋਂ ਲੈ ਸ਼ਾਟ ਉਹਨੇ ਸਾਡੇ ਲਵੇ ਜਾਉ।
ਇਹ ਇਧਰੋਂ ਗਾਉਂਦੇ ਆ ਰਹੇ ਨੇ ਵਿੱਚ।
ਹਾਂ, ਵਿੱਚ ਅਸੀਂ ਆ ਜਾ ਉੱਠ ਕੇ।
ਹਾਂ,
ਹੁਣ ਆਉਂ ਨਜ਼ਾਰਾ।
ਇੱਥੇ ਮਾਈਕ ਲਾ ਲਈ
ਮਾਈਕ ਇੱਧਰ ਦੇ ਦੋ ਉਹਨੂੰ, ਉਹ ਤੇਰੇ ਨਾਲ ਦੇ ਦੇ
ਲਓ ਜੀ
ਆਓ ਦੇ ਭਾਬੀਏ।
ਦੂਸਰਾ।
ਬਲੌਗ ਦਾ ਤਾਂ ਚੱਲਦਾ ਨਹੀਂ।
ਚੱਕ ਲੈ।
ਇੱਕ ਮਿੰਟ, ਮੈਂ ਫੋਨ ਦੇਖ ਲੈਂਦਾ ਯਾਰ।
ਮਿੱਤਰਾਂ ਦੀ ਛੜ। ਇੱਕ ਮੇਰੇ ਹੋਰ ਦਿਮਾਗ 'ਚ ਆਇਆ ਸੀ ਗਾਣਾ,
ਜੇ ਆਖੀ ਜੇ ਕਾਜਲ।
ਤੇਰੀ ਮੇਰੀ ਅੜਿਆ ਵੇ ਟਿੱਚ ਬਟਨਾਂ ਦੀ ਜੋੜੀ। ਹੋਰ ਕਿਹੜਾ ਗਾਣਾ ਗਾ ਸਕਦਾ ਇਹ? ਸ਼ਰੀਕਾਂ ਵਾਲਾ ਕੈਪਸੂਲ ਵਾਲਾ ਵੀ ਸੋਹਣਾ।
ਉਹ ਕਹਿੰਦੇ ਘਰਾਂ ਵਿੱਚੋਂ ਕੱਢ ਕੱਢ ਠੋਕਣੇ ਸ਼ਰੀਕ ਗੱਡੀ ਚਾੜ ਦੇਣੇ ਆ, ਚਾੜ ਦੇਣੇ ਆ।
ਕਿਹੜਾ?
ਪਰਲੇ ਪਾਸੇ ਬੋਲਾਂਗੇ, ਤੁਸੀਂ ਨਹੀਂ ਪਰਲੇ ਪਾਸੇ।
ਕਾਲੇ ਦਾ ਵਿਆਹ ਆ ਗਿਆ।
ਚੱਲੀਏ ਜੀ।
ਚਲੋ, ਤੁਹਾਨੂੰ ਲੱਤਾਂ ਥੱਲੇ ਲਾਉਣੀਆਂ
ਨਹੀਂ, ਆਈ ਸੀ, ਆਈ ਸੀ, ਫੇਰ ਕੱਢਾਂਗੇ ਜਦੋਂ ਫੇਰ।
ਤਾਂ ਹਾਲੀ ਚ ਪਰਲੇ ਪਾਸੇ।
ਰੈਡੀ, ਐਕਸ਼ਨ।
ਆਜੋ ਜੀ।
ਆਹ ਦੇਖ ਲੈ ਕੀ ਚੰਦ ਚੜ੍ਹਦੇ ਨੇ।
ਆ ਮਿੱਤਰਾਂ ਦੀ ਝੜਕ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇ ਜਾ ਦੇ ਭਾਬੀਏ, ਮਿੱਤਰਾਂ ਦੀ ਝੜਕ ਤੋਂ ਮੱਚੂ।
ਵਧਾਈਆਂ ਜੀ।
ਕਾਦੀਆਂ ਵਧਾਈਆਂ?
ਵਧਾਈਆਂ ਭਾਬੀ ਜੀ।
ਕਾਦੀਆਂ ਵਧਾਈਆਂ?
ਭਾਬੀ ਦੀ ਪੈਂਟ ਰੱਖਣਾ ਵੱਡੀ ਆ।
ਵਿਆਹ ਕੀ? ਤੂੰ ਵਿਆਹ ਕਰਾ ਲਿਆ?
ਉਹ ਦੱਸਦਾ ਭਾਬੀ, ਇੱਧਰ ਬਾਈ ਦੇ ਵੀ ਲਾ ਉਹ।
ਉਹ ਖੜ ਜਾ, ਬਸ ਬਸ ਬਸ, ਓਏ ਬਸ ਬਸ।
ਉਹ ਬਸ ਨਹੀਂ ਇਹਨਾਂ ਨੇ ਦਿੱਤੀ ਆਪਾਂ ਨੂੰ ਦਾਜ ਚ ਕੁਛ ਨਹੀਂ, ਬਸ ਕੱਲੀ ਕੁੜੀ ਤੋਰੀ ਆ ਆਰਾਮ ਨਾਲ।
ਓਏ ਓਏ, ਉਹ ਵੀ ਤਾਂ ਨਹੀਂ ਕਿਸੇ ਦੀ ਪੰਜਾਬ ਜੂ ਲਿਆ।
ਭਜਾ ਨਹੀਂ ਬਾਈ, ਮੈਂ ਪ੍ਰੋਪਰ ਵਿਆਹ ਕਰਾ ਕੇ ਲਿਆਇਆ। ਪੁੱਛ ਦੱਸ, ਤੁਸੀਂ ਦੱਸੋ।
ਓਏ, ਇਹਨੂੰ ਕੁੜੀ ਕਿਹਨੇ ਦੇਤੀ ਯਾਰ?
ਲੈ ਤੇਰਾ ਕਰਾ ਦੇ ਮੈਂ ਤਾਂ, ਤੂੰ ਹਾਂ ਕਰ।
ਮੇਰਾ ਸਾਲਾ ਮੇਰਾ ਹੋਇਆ ਹੋਇਆ।
ਜਾਨਾ ਦੁਬਾਰਾ ਕਰਾਏਗਾ?
ਹੈਂ? ਹਾਂ, ਕਰਾਨੇ ਭਾਬੀ ਜੀ।
ਓਏ ਖੜ ਜਾ, ਖੜ ਜਾ। ਉਹਦਾ ਬੌਲਾ ਮੈਂਟਲ ਬੰਦਾ ਹੈਗਾ। ਓਏ ਇਹਨੇ ਕਰਾਇਆ ਤੇਰਾ? ਓਏ ਇਹਦੇ ਘੱਟੇ ਯਕੀਨ ਕਰਿਆ ਕਰ, ਕੰਮ ਸਾਰੇ ਦੋ ਨੰਬਰ ਦੀ ਕਰਦਾ ਇਹ।
ਦੋ ਨੰਬਰ ਦੇ ਨਹੀਂ, ਜਨਾਨੀ ਇੱਕ ਨੰਬਰ ਦੀ ਲਿਆ ਕੇ ਦਿੱਤੀ ਆ। ਆ ਦੇਖ ਕਿੰਨੀ ਸੋਹਣੀ ਲਿਚਕਾ ਮਾਰਦੀ ਲਿਚਕਾ, ਭਲਾ ਆਪਦਾ ਮੂੰਹ ਵੇਖ ਲੈ ਇਹਦੇ ਮੂੰਹ ਵੇਖਦੀ।
ਆਪਦਾ ਮੂੰਹ ਵੀ ਦੇਖ ਲੈ, ਤੇਰਾ ਵੀ ਲਿਸ਼ਕਾ ਮਾਰਦਾਗਾ।
ਕਾਲੇ, ਮੇਰੀ ਗੱਲ ਸੁਣ, ਤੂੰ ਸਾਨੂੰ ਤਾਂ ਕਹਿ ਦਿੰਦਾ।
ਸਾਲਾ ਸਾਨੂੰ ਬਰਾਤ ਵੀ ਨਹੀਂ ਲੈ ਕੇ, ਸਾਨੂੰ ਬਰਾਤ ਤਾਂ ਲੈ ਜਾਂਦਾ ਨਾਲ।
ਜੇ ਤੁਹਾਨੂੰ ਨਾਲ ਲਿਆਂਦਾ ਨਾ ਤੇ ਆਹ ਵੀ ਨਹੀਂ ਪੱਲੇ ਪੈਣੀ ਸੀ ਮੇਰੇ।
ਨਾ ਕੀ ਗੱਲ ਆ, ਅਸੀਂ ਕੀ ਕਹਿੰਦੇ ਜੀ ਇਹਨੂੰ?
ਲੈ ਤੁਸੀਂ ਭਾਨੀ ਮਾਰ ਦੇਣੀ ਸੀ।
ਉਹ ਯਾਰ ਅਸੀਂ ਭਾਨੀਆਂ ਮਾਰਦੇ ਫਿਰਦੇ ਆ, ਕਮਾਲ ਦੀ ਗੱਲ ਆ ਯਾਰ, ਤੂੰ ਸਾਡੇ ਤੇ
ਸ਼ਰੀਕ ਕੌਣ ਰਾਜੀ ਹੋਇਆ ਕਰੇ ਜੀ? ਸ਼ਰੀਕ ਕੌਣ ਰਾਜੀ ਹੋਇਆ ਹੈ? ਸ਼ਰੀਕ
ਮੱਚ ਗਿਆ, ਮੱਚ ਗਿਆ, ਮੇਰੀ ਸੋਹਣੀ ਜਨਾਨੀ ਵੇਖ ਕੇ ਮੱਚ ਗਿਆ। ਇਹਦੇ ਨਾਲੋਂ ਸੋਹਣੀ ਆ ਨਾ ਤਾਂ ਕਰਕੇ ਮੱਚ ਗਿਆ, ਮੱਚ ਗਿਆ, ਮੱਚ ਗਿਆ।
ਸਮੈਲ ਆ ਰਹੀ ਹੈ।
ਤੇਰੇ ਵਾਸਤੇ ਕੁੜੀ ਲੱਭਦੇ ਫਿਰਦੇ ਸੀ।
ਹਾਂ, ਅੱਜ ਤਾਂ ਸਾਰੀ ਗੱਲ ਉਧਰ ਪੱਕ ਠੱਕ ਕਰੀ ਬੈਠੇ ਤੇ
ਤੂੰ ਸਾਨੂੰ ਹੀ ਕਹੀ ਜਾਂਦਾ ਅਸੀਂ ਮੱਚਦੇ ਆਂ, ਅਸੀਂ ਕਿਉਂ ਮੱਚਾਂਗੇ?
ਤੂੰ ਆਹ ਕਰਾ ਲਿਆ, ਅਸੀਂ ਉਹਨਾਂ ਨੂੰ ਕੀ ਜਵਾਬ ਦੇਵਾਂਗੇ ਜਿੱਧਰ ਸਾਰੀ ਪੱਕ ਠੱਕ ਕਰਕੇ ਜੀ ਨੇ।
ਇਹਦਾ ਅੱਜ ਤੱਕ ਕਰਾਇਆ ਹੋਇਆ ਕੋਈ ਰਿਸ਼ਤਾ ਰਿਹਾ ਪਿੰਡ 'ਚ?
ਪਰ ਇਹ ਤਾਂ ਮੇਰੇ ਰਹਿਣ ਨੂੰ ਤਿਆਰ ਆ ਨਾ।
ਸਮੈਲ ਆ ਰਹੀ ਹੈ ਜੀ।
ਜਲਨ ਦੀ ਸਮੈਲ ਆ ਰਹੀ, ਜਲਨ ਦੀ।
ਭਾਈ ਤੁਸੀਂ ਇਹਦੇ 'ਚ ਕੀ ਦੇਖ ਲਿਆ ਹੈ? ਤੂੰ ਹੋਰ ਕੋਈ ਮੁੰਡਾ ਨਹੀਂ ਥਾਇਆ ਤੁਹਾਨੂੰ ਉੱਥੇ ਹੈ? ਕੋਰਟ ਨੇ ਘਰੇ ਕੋਲੇ ਦੱਸ ਗਈ ਆਪਦੇ?
ਵਿਆਹ ਕਰਾ ਕੇ ਆਈ ਹਾਂ ਜੀ।
ਉਹ ਵਿਆਹ ਦਾ ਕਰਾਇਆ ਮੈਨੂੰ ਦਿਖਦਾ, ਘਰੇ ਦੱਸ ਕੇ ਕਰਾਇਆਗਾ।
ਮੇਰੇ ਮਾਪੇ ਨੇ ਤੋਰਿਆ ਜੀ।
ਓਏ ਇਹਨੇ ਤਾਂ ਇਹ
ਮਾਂ ਬਾਪ ਤੇ ਜਿਹਨੇ ਖੂਹ 'ਚ ਹੀ ਧੱਕਾ ਦਿੱਤਾ ਕੁੜੀ ਨੂੰ।
ਬਾਈ ਜੀ ਇਹਨੇ
ਇਹਦੇ ਨਾਲ ਤੋਰਤਾ।
ਕਿਉਂ, ਇਹ ਚ ਕੀੜੇ ਪਏ ਨੇ, ਕੀੜੇ ਪਏ ਨੇ।
ਕੱਟ ਗਿਆ, ਬੜਾ ਗਿਆ।
ਇੱਥੇ ਓਵਰਲੈਪ ਹੋ ਗਈ।
ਹਾਂ।
ਮੈਨੂੰ ਐ ਦੱਸੋ, ਮੇਰੇ ਮਾਂ-ਬਾਪ ਨੇ ਤੋਰਿਆ ਮੈਨੂੰ?
ਹਾਂ ਹਾਂ ਹਾਂ, ਤੋਰਿਆ।
ਕਿਤੇ ਹੋਰ
ਨਵੀਂ ਬਹੂ ਤਾਂ ਫਿਰ ਇੰਨਾ ਬੋਲ ਵੀ ਨਹੀਂ ਸਕਦੀ।
ਨਹੀਂ, ਮੈਂ ਕਿਹਾ ਵੀ ਕਿਤੇ ਹੋਰ ਸੀ।
ਠੀਕ ਹੈ, ਗੱਲ ਹੈ।
ਬਾਹਰ ਕਿਤੇ ਹੋਰ।
ਮੈਂ ਕਈ ਵਾਰੀ ਹੋ ਜਾਂਦਾ।
ਮੈਂ ਵੀ ਇੱਕ ਥੋੜਾ ਗਾਂਹ ਆ ਗਿਆ ਹੈ ਨਾ।
ਵੱਡੀ ਆ।
ਵਿਆਹ ਕੀ? ਤੂੰ ਵਿਆਹ ਕਰਾ ਲਿਆ?
ਓਏ ਦੱਸਦਾ ਭਾਬੀ, ਇੱਧਰ ਬਾਈ ਦੇ ਵੀ ਲਾ ਉਹ ਚੱਕ।
ਖੜ ਜਾ, ਬਸ ਬਸ ਬਸ, ਓਏ ਬਸ ਬਸ।
ਉਹ ਬਸ ਨਹੀਂ ਇਹਨਾਂ ਨੇ ਦਿੱਤੀ ਆਪਾਂ ਨੂੰ ਦਾਜ ਚ ਕੁਛ ਨਹੀਂ, ਬਸ ਕੱਲੀ ਕੁੜੀ ਤੋਰੀ ਆ ਆਰਾਮ ਨਾਲ।
ਓਏ
ਓਏ।
ਪੰਜਾਬ ਚੋਂ ਲਿਆ ਆ।
ਭਜਾ ਨਹੀਂ ਬਾਈ, ਮੈਂ ਪ੍ਰੋਪਰ ਵਿਆਹ ਕਰਾ ਕੇ ਲਿਆਇਆ। ਪੁੱਛ ਦੱਸ, ਤੁਸੀਂ ਦੱਸੋ ਮੇਰੀ ਗੱਲ।
ਓਏ ਇਹਨੂੰ ਕੁੜੀ ਕਿਹਨੇ ਦੇਤੀ ਯਾਰ? ਲੈ ਤੇਰਾ ਕਰਾਦਾ ਮੈਂ ਤਾਂ, ਤੂੰ ਹਾਂ ਕਰ। ਉਹਦਾ ਬੌਲਾ ਮੈਂਟਲ ਬੰਦਾ ਹੈਗਾ।
ਨੰਬਰ ਦੇ ਨਹੀਂ, ਜਨਾਨੀ ਇੱਕ ਨੰਬਰ ਦੀ ਲਿਆ ਕੇ ਦਿੱਤੀ ਆ। ਆ ਦੇਖ ਕਿੰਨੀ ਸੋਹਣੀ ਲਿਸ਼ਕਾ ਮਾਰਦੀ ਲਿਸ਼ਕਾ, ਭਲਾ ਆਪਦਾ ਮੂੰਹ ਵੇਖ ਲੈ ਇਹਦੇ ਮੂੰਹ ਵਿੱਚ ਦੀ।
ਆਪਦਾ ਮੂੰਹ ਵੀ ਦੇਖ ਲੈ, ਤੇਰਾ ਵੀ ਲਿਸ਼ਕਾ ਮਾਰਦਾਗਾ।
ਸਾਰੇ ਮੇਰੀ ਗੱਲ ਸੁਣ, ਤੂੰ ਸਾਨੂੰ ਤਾਂ ਕਹਿ ਦੇ।
ਲੁੱਟੀ ਚ ਬਚਨਾਂ ਦੀ ਜੋੜੀ।
ਉਹ ਤੂੰ ਦੇਖ ਲੈ, ਠੀਕ ਹੈ।
ਚਲੋ।
ਐਕਸ਼ਨ।
ਇਹ ਜੇ ਮਾਂ ਤੇ ਜਿਹਨੇ ਖੂਹ 'ਚ ਹੀ ਧੱਕਾ ਦਿੱਤਾ ਕੁੜੀ ਨੂੰ।
ਹਾਂ, ਖੂਹ 'ਚ ਨਹੀਂ ਧੱਕਾ ਦਿੱਤਾ, ਬਹੁਤ ਭਲੇ ਮਾਨਸ ਦੇ ਘਰੇ ਧੱਕਾ ਦਿੱਤਾ। ਆਓ ਜੀ, ਇਹ ਤਾਂ ਬੋਲਦੇ ਰਹਿੰਦੇ ਤੇਰੀ ਮੇਰੀ ਅੜੀ ਨੀ ਲੱਗੂ ਟਿੱਚ ਬਟਣਾ ਦੀ ਜੋੜੀ।
ਤੂੰ ਤਾਂ ਵਗ ਜਾ ਘਰੇ ਹੁਣ, ਤੂੰ ਇਹਨਾਂ ਦੇ ਮਗਰ ਨਾ ਮੇਰੇ ਯਾਰ।
ਜਾਊਂਗਾ ਮੈਂ ਤਾਂ ਸਾਫ ਹੈ ਬਈ।
ਵਿਆਹ ਹੋ ਗਿਆ, ਕਰਾਤਾ, ਨਿਬੜ ਗਿਆ, ਵਗ ਗਿਆ, ਹੁਣ ਤਾਂ ਆਪਣੇ ਘਰੇ ਜਾ ਬਈ।
ਪੈਸੇ ਲੈਣੇ ਆ ਬਈ।
ਪੈਸੇ ਕੋਈ ਨਾ ਤੇਰੇ ਘਰੇ ਪਹੁੰਚਦੇ ਕਰ ਦਾਂਗੇ।
ਨਾ ਬਈ, ਆਪਾਂ ਲੈ ਕੇ ਜਾਵਾਂਗੇ, ਆਪਾਂ ਤਾਂ ਲੈ ਕੇ ਜਾਵਾਂ।
ਨਾ ਬਈ, ਇਹ ਸਾਡੇ ਘਰ ਦਾ ਮਸਲਾ ਸੀ, ਆਪਦੇ ਘਰ ਸੁਲਝ ਲਾਂਗੇ। ਤੂੰ ਜਾ ਵੀਰ, ਠੀਕ ਆ?
ਭਾਬੀ ਤੁਸੀਂ ਕਹਿ ਰਹੇ ਜਾਣਾ।
ਨਹੀਂ ਨਹੀਂ, ਜਾ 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 ਜਾ, ਠੀਕ ਆ?
ਦਫਾ ਹੋ ਜਾ, ਲਫੇੜਾ ਮਾਰਾਂਗੇ ਕੰਨ ਤੇ ਤੇਰੇ।
ਵਿਆਹ ਹੋ ਗਿਆ, ਨਿਬੜ ਗਿਆ, ਕਰ ਗਿਆ।
ਮੈਨੂੰ ਪਤਾ ਤਾਂ ਵੀ ਵਿਚੋਲੇ ਨਾਲ ਨਿਆਂ ਹੋਇਆ ਕਰਿਆ।
ਨੇ ਓਏ ਹੋਏ ਕਰਾ ਸਾਲਾ ਬਾਗਰੂ ਯਾਰ, ਬਹਿ ਜਾ। ਆ ਦੇਖ ਲੈ, ਆ ਕੀ ਚੰਦ ਚੜਿਆ ਨੇ।
ਬੇੜਾ ਗਰਕ ਕਰਤਾ ਆਪਣਾ ਤਾਂ ਇਹਨਾਂ ਨੇ,
ਮੈਨੂੰ ਤਾਂ ਉਹੀ ਡਰ ਲੱਗਦਾ ਵੀ ਕਿਸੇ ਦੀ ਊਈਂ ਨਾ ਲੈ ਹੋਵੇ ਕਿਤੇ, ਉਰੇ ਅਗਲਾ ਗੜਾਸਾ ਲੈ ਕੇ ਬਾਹਰ ਚ ਆਪਣੇ ਆ ਜਗ੍ਹਾ ਖੜੇ ਉਰੇ ਤੇ।
ਪੱਠਾ ਬਿਠਾ ਕੇ ਰੱਖਤਾ।
ਇਹਨੂੰ ਪੁੱਛ ਪੱਛ ਲਈ ਮਾੜਾ ਜਿਹਾ ਦੁਬਾਰੇ ਸਮਾਰ ਕੇ ਜਿਹੜੀ ਨੂੰ ਲੈ ਕੇ ਆਇਆਗਾ ਵੀ ਤੂੰ ਆਈ ਆ, ਪੁੱਛ ਪੱਛ ਕੇ ਵੀ ਘਰਦਿਆਂ ਨੂੰ ਪਤਾ ਤੇਰੇ ਨੂੰ।
ਕੋਈ ਨਾ, ਉਹ ਤਾਂ ਸ਼ਾਮ ਤੱਕ ਪਤਾ ਲੱਗ ਜੂਗਾ, ਕੋਈ ਨਾ ਕੋਈ ਆ ਜੂਗਾ ਲੱਭਣ ਵਾਲਾ।
ਲੱਗ ਜੂ ਸ਼ਾਮ ਤੱਕ ਪਤਾ। ਮਾੜੀ ਮੋਟੀ ਗੌਰ ਰੱਖਿਆ ਕਰ, ਤੈਨੂੰ 20 ਵਾਰੀ ਕਿਹਾ ਹੈਗਾ।
ਵੇਖਾਂ ਮੈਂ ਹੁਣ ਕਿਹਦੇ ਨਾਲ ਨਾਲ ਫਿਰਾਂ?
ਨਾਲ ਫਿਰ ਮੇਰੇ ਸਾਲੇ ਨੂੰ ਮੈਨੂੰ ਤਾਂ ਐ ਨਹੀਂ ਸਮਝਦੇ ਇਹਨੂੰ ਜੱਬਲ ਜੀ ਨੂੰ ਕੁੜੀ ਕਿਹਨੇ ਦੇਤੀ।
ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਹੈਗੀ।
ਆ ਜਾ ਦੇਖੀਏ।
ਆ ਜਾ ਮੋੜ ਓਏ।
ਹਾਂ, ਖੂਹ 'ਚ ਨਹੀਂ ਧੱਕਾ ਦਿੱਤਾ, ਬਹੁਤ ਭਲੇ ਮਾਨਸ ਦੇ ਘਰੇ ਧੱਕਾ ਦਿੱਤਾ।
ਵਿਚੋਲਿਆਂ ਨਾਲ ਤਾਂ ਨਹੀਂ ਹੋਣਾ।
ਆਓ ਜੀ, ਬੋਲਦੇ ਰਹਿੰਦੇ ਤੇਰੀ ਮੇਰੀ ਅੜੀ ਨੀ ਲੱਗੂ ਟਿੱਚ ਬਟਣਾ
ਦੇਖ ਲਿਆ, ਦੇਖ ਪਾਣੀ ਦਾ ਗਲਾਸ ਵੱਡਾ ਲਿਆ ਦੇ ਭਰ ਕੇ, ਕੈਂਪਰ ਚ ਨਾ ਸਵਾਦ ਜਿਹਾ ਨਹੀਂ ਆਇਆ ਮੈਨੂੰ ਪਾਣੀ ਪੀਣ ਦਾ।
ਦੋ ਭਰ ਮੇਰੇ ਖਾਤੇ ਚ
ਠੰਡਾ ਲਿਆਈ,
ਤੇ ਗੱਡੀ 'ਚ ਬੋਤਲ ਤਾਂ ਪਈ ਦੀ, ਉਹ ਗਰਮ ਹੋ ਗਿਆ।
ਫਰਿੱਜ ਚੋਂ ਕੱਢ ਲਿਆਈ।
ਨਾ ਨਾ ਨਾ।
ਵੀ ਚੱਲ ਕੋਈ ਗੱਲ ਨਹੀਂ, ਵੀ ਬੁਰਾ ਲੱਗਦਾਗਾ ਇਹ ਹੁਣ ਐ ਰੋਜ਼ ਰੋਜ਼ ਝੋਲਾ ਚੱਕ ਕੇ ਵੀ ਹੁਣ ਤੁਹਾਡਾ ਵਿਆਹ ਹੋ ਗਿਆ, ਜਦੋਂ ਵਿੱਚੋਂ ਮੈਂ ਤੈਨੂੰ ਮੌਕਾ ਦਊਂਗਾ। ਚੱਲ
ਰੈਡੀ, ਐਕਸ਼ਨ।
ਦੇਖ ਭਾਈ, ਆ ਬਾਹਰ ਜਾਣ ਵਾਲੀ ਜਿਹੜੀ ਤੇਰੀ ਹਿੰਡ ਆ ਗਈ, ਇਹ ਛੱਡ ਦੇ। ਹੈ ਮੈਨੂੰ ਪਤਾਗਾ ਵੀ ਥੋੜਾ ਜਿਹਾ ਇਹ ਨਿਆਣਾ ਮੱਤਾ, ਭੋਲੀਆਂ ਗੱਲਾਂ ਕਰ ਜਾਂਦਾ ਜਵਾਕਾਂ ਵਾਲੀਆਂ ਹੈ। ਇਹਦੇ ਵੱਲੋਂ ਮੈਂ ਮਾਫੀ ਮੰਗਦਾ। ਆਹ ਦੇਖ, ਪਿੰਡ ਦੇ ਮੋਤਬਾਰ ਬੰਦੇ ਬੈਠੇ ਨੇਗੇ, ਸਾਰੇ ਪੰਚਾਇਤ ਮੈਂਬਰ ਨੇਗੇ, ਕਿ ਨਹੀਂ ਬਈ? ਕਹੋ ਤੁਸੀਂ
ਸਹੀ ਗੱਲ ਆ, ਸਹੀ ਗੱਲ ਆ ਭਾਈ। ਘਰ ਬਸਿਆ ਤੁਸੀਂ ਭਾਈ ਆਦਾ ਵਸਾ ਲਓ ਘਰ ਵਧੀਆ।
ਹੋਰ ਹੁਣ।
ਨਹੀਂ ਜੀ, ਮੈਂ ਤਾਂ ਜਾਣਾ।
ਉਹ ਬਹਿ ਜਾ ਭਾਈ, ਗੱਲ ਤਾਂ ਸੁਣ ਲੈ ਇੱਕ ਮਿੰਟ, ਚਾਰ ਬੰਦੇ ਬੈਠੇ ਨੇ, ਗੱਲ ਤਾਂ ਸੁਣ ਲੈ।
ਕਾਹਨੂੰ ਐਂ ਕਰਦਾ ਯਾਰ?
ਮੈਂ।
ਸਾਡੀ ਵੀ ਸੁਣੋ ਭਾਈ ਮਾੜੀ ਮੋਟੀ।
ਮੇਰੀ ਗੱਲ ਸੁਣਾ, ਤੈਨੂੰ ਐ ਲੱਗਦਾ ਵੀ ਜੇ ਕੋਈ ਇਹਨੂੰ ਐ ਲੱਗਦਾ ਵੀ ਹੁਣ ਪਹਿਲਾਂ ਅਸਲ ਗੱਲ ਤਾਂ ਪਹਿਲਾਂ ਦੇਖਣ ਦੀ। ਮੈਂ ਉਹਦੇ ਤੈਨੂੰ ਕਿਹਾ ਸੀ ਭਾਈ ਵੀ ਭਾਈ ਸਾਡਾ ਜਵਾਕ ਥੋੜਾ ਜਿਹਾ ਸਿੱਧਰਾ ਪੱਧਰਾ ਹੈਗਾ ਹੈ, ਉਹਦੇ ਤਾਂ ਦੇਖਿਆ ਨਹੀਂ ਹੈਗਾ। ਉਹਦੇ ਤੂੰ ਕਹਿੰਦੀ ਮੇਰੇ ਮਾਂ ਬਾਪ ਨੇ ਤੋਰਿਆ ਹੈਗਾ, ਹੁਣ ਤੂੰ ਛੇਤੀ ਜਾਣ ਵਾਲੀ ਹੋ ਗਈ। ਭਾਈ ਮੇਰੀ ਗੱਲ ਸੁਣ, ਇਹਦੇ ਵੱਲੋਂ ਮੈਂ ਮਾਫੀ ਮੰਗਦਾਗਾ। ਜੇ ਤੈਨੂੰ ਐ ਲੱਗਦਾ ਕੋਈ ਵੀ ਇਹ ਕਾਮਲਾ ਜਾਂ ਕੁਝ ਵੀ ਹੈਗਾ, ਅਸੀਂ ਇਹਨੂੰ ਇਹਦੀ ਦਵਾਈ ਬੂਟੀ ਦਵਾ ਦੇਣੇ ਚਾਹੀਦੀ ਹੈ।
ਨਹੀਂ ਵੀਰੇ।
ਇਹਨੂੰ ਮੈਂ ਸਮਝਾ ਤੈਨੂੰ ਸਾਰਾ ਮੈਂ।
ਬਾਈ ਇਹ ਗੁੱਸੇ ਹੋ ਕੇ ਜਾਂਦੀ ਕਾਹਤੋਂ ਆ? ਇਹਨੂੰ ਪੁੱਛੋ ਤਾਂ ਸਹੀ ਕਿੰਨਾ ਦਾ ਮੈਂ ਇਹਨੂੰ ਖੁਸ਼ ਰੱਖਦਾ। ਕਿਸੇ ਕਿਹੜੀ ਗੇਮ ਨਹੀਂ ਖੇਡੀ ਤੇਰੇ ਨਾਲ ਮੈਂ ਦੱਸ? ਸੱਪ ਸੀੜੀ ਤੇਰੇ ਨਾਲ ਖੇਡਦਾ, ਲੁੱਡੋ ਤੇਰੇ ਨਾਲ ਖੇਡਦਾ, ਰਾਤ ਨੂੰ 2-2 ਵਜੇ ਤੱਕ ਤੈਨੂੰ ਮੈਂ ਬੋਲੀਆਂ ਸੁਣਾਉਣਾ। ਬਾਈ ਦੱਸੋ ਸਾਰੇ।
ਸਾਲਾ ਤੇਰੀਆਂ ਬੋਲੀਆਂ ਕਰਕੇ ਜਾਣ ਲੱਗੀ ਇਹ।
ਮੈਂ ਤੇਰੀਆਂ ਬੋਲੀਆਂ ਸੁਣਨ ਵਾਸਤੇ ਆਈ ਨਾ, ਮੈਂ ਤੇਰੇ ਨਾਲ ਖੇਡਣ ਵਾਸਤੇ ਆਈ।
ਉਹ ਤੇਰੀਆਂ ਬੋਲੀਆਂ ਸੁਣ ਕੇ ਮਾੜਾ ਮੋਟਾ ਸਿਆਣਾ ਬਣ ਜਾ, ਅਕਲ ਨੂੰ ਹੱਥ ਮਾਰ ਲਾ ਨਾ। ਤੈਨੂੰ ਸ਼ਰਮ ਨਹੀਂ ਆਉਂਦੀ? ਆਪ ਤਾਂ ਤੂੰ ਆਪਦੀ ਬੇਇੱਜ਼ਤੀ ਕਰਵਾਉਣਾਗਾ, ਨਾਲ ਤੂੰ ਮੇਰੀ ਵੀ ਬੇਇੱਜ਼ਤੀ ਕਰਾਉਣ ਤੇ ਲੱਗਿਆ ਹੋਇਆਗਾ। ਆ ਚਾਰ ਬੰਦੇ ਬੈਠੇ ਨੇ, ਸਾਰਾ ਪਿੰਡ ਇਕੱਠਾ ਹੋਇਆ ਹੈ, ਤੂੰ ਮੇਰੀ ਬੇਇੱਜ਼ਤੀ ਕਰਵਾਈ ਨਾ। ਉਹ ਮਾੜੀ ਮੋਟੀ ਸ਼ਰਮ ਮੰਨ ਲਾ, ਮੈਂ ਤੇਰੇ ਪੈਰੀ ਹੱਥ ਲਾ ਦੇਣਾਗਾ।
ਉਹ ਸੋਚ ਲਾ ਦੇ ਭਾਈ ਨੂੰ ਵੀ ਬਾਈ, ਦੇਖ ਲਾ ਸਾੜੇ ਕੱਢਦਾ ਹੈਗਾ।
ਹੋਰ ਆਹ ਕੁੜੀ ਵਿਚਾਰੀ ਆਪਦਾ ਬੈਗ ਚੱਕੀ ਬੈਠੀ ਹੈਗੀ, ਮੈਂ ਪਿੰਡ ਜਾਣਾਗਾ। ਇਹ ਤੋਂ ਮਾਫੀ ਮੰਗ ਲੈ ਘੱਟੋ ਘੱਟ।
ਮਸਾਂ ਤੇਰੀ ਰੋਟੀ ਪੱਕਦੀ ਹੋਈ ਹੈਗੀ, ਮਾਫੀ ਮੰਗ ਲਾ, ਘਰ ਵਸਾ ਲਾ ਆਪਦਾ।
ਮੈਂ ਤਾਂ ਬਈ ਪੰਜ ਵਾਰੀ ਮਾਫੀ ਮੰਗ ਲਈ, ਇਹ ਮੰਨਦੀ ਨਹੀਂ, ਕਹਿੰਦੀ ਮੈਂ ਜਾਣਾ ਹੀ ਜਾਣਾ।
ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਤੇਰੇ ਨਾਲ ਵਿਆਹੁਣਾ ਤੂੰ ਇਦਾਂ ਦਾ, ਮੈਂ ਕਦੇ ਨਹੀਂ ਤੀ ਵਿਆਹ ਕਰਾਉਣਾ। ਮੈਂ ਤਾਂ ਸਿਰਫ ਆਪਣੇ ਮਾਂ-ਬਾਪਾਂ ਦੀ ਲਾਜ ਇੱਜ਼ਤ ਰੱਖ ਲਈ ਹੈ। ਜਿਵੇਂ ਉਹਨਾਂ ਨੇ ਤੋਰਤਾ ਉਵੇਂ ਮੈਂ ਆ ਗਈ। ਹੁਣ ਮੈਨੂੰ ਪਤਾ ਲੱਗਿਆ ਵੀ ਤੇਰੇ 'ਚ ਤਾਂ ਸਾਰਾ ਹੀ ਬਚਪਨ ਆ, ਤੇਰੇ 'ਚ ਕੋਈ ਬੰਦੇ ਵਾਲੀ ਕੋਈ ਗੱਲ ਹੈ ਹੀ ਨਹੀਂ। ਸਾਰਾ ਦਿਨ ਜਵਾਕਾਂ ਵਾਂਗੂ ਕਰੀ ਫਿਰਦਾ ਐਵੇਂ। ਵੀਰੇ, ਮੈਂ ਨਹੀਂ ਰਹਿਣਾ ਹੈਗਾ। ਮੈਨੂੰ ਪਹਿਲਾਂ ਨਹੀਂ ਪਤਾ ਸੀਗਾ, ਉਸ ਕਰਕੇ ਮੈਂ ਮਾਫੀ ਚਾਹੁੰਦੀ ਹਾਂ ਤੁਹਾਡੇ ਤੋਂ, ਪਰ ਮੈਂ ਹੁਣ ਰਹਿਣਾ ਨਹੀਂ।
ਭੈਣੇ, ਅਸੀਂ ਇਹਦਾ ਇਲਾਜ ਕਰਾ ਦਾਂਗੇ ਜਿਵੇਂ ਕਹੇਂਗੀ, ਪਰ ਹੁਣ ਤੂੰ ਜਾਣਾ, ਸਾਡੀ ਵੀ ਇੱਜ਼ਤ ਦਾ ਸਵਾਲ ਆ।
ਬੋਲ ਲਾ ਬਾਈ, ਤੇਰੇ ਅੱਗੇ ਹੱਥ ਬੰਨਦਾ ਮੈਂ, ਤੂੰ ਵੀ ਕੁਝ ਬੋਲ ਲਾ।
ਇਹ ਬਚਪਨ ਤੋਂ ਹੀ ਇਹੋ ਜਿਹਾ।
ਬੋਲ ਯਾਰ, ਓਏ ਤੇਰੇ ਡਾਇਲੌਗ ਸੀਗੇ, ਮੈਂ ਕਹੀ ਤਾਂ ਜਾਣਾ ਵੀ
ਬੋਲੀ ਬੋਲੀ
ਮੈਂ ਤਾਂ ਯਾਦ ਵੀ ਕਰਵਾਤੇ ਤੇਰੇ ਬਚਪਨ
ਬੋਲ ਲਾ ਬਾਈ, ਕੁਝ ਬੋਲ ਲਾ, ਕਹੀ ਜਾਂਦਾ।
ਨਹੀਂ ਨਹੀਂ,
ਦੇ।
ਹਾਂ,
ਤੁਸੀਂ ਪਹਿਲਾਂ ਕਹਿਣਾ ਸੀ।
ਸਦਮਾ ਲੱਗਿਆ ਉਹ ਚੀਜ਼ ਉਹਦੇ ਦੇ।
ਮੈਂ ਕਹੀ ਤਾਂ ਜਾਣਾਗਾ।
ਨਹੀਂ, ਤੁਸੀਂ ਕਹਿੰਦੇ ਸਦਮਾ ਲੱਗਾ ਜੀ ਇਹਨੂੰ, ਐਂ ਕਰਕੇ ਕਹਿੰਦੇ ਨਹੀਂ।
ਨਹੀਂ, ਉਹ ਮੈਂ ਤੁਸੀਂ ਆਪ ਹੀ ਚੱਕ ਲੋਗੇ।
ਤੁਸੀਂ ਦੱਸੋ
ਅੱਛਾ।
ਉਹ ਤੁਸੀਂ ਹੁਣ ਸੀਰੀਅਸ ਹੋ ਜਾਓਗੇ ਥੋੜਾ।
ਬੋਲੇ ਆ ਤੂੰ ਜੀ
ਨਹੀਂ,
ਹੋਰ
ਨਸੀ ਦੱਸੋ।
ਇਹ ਹੁਣ ਸੀਰੀਅਸ ਹੋ ਜਾਣਾ, ਹੁਣ ਥੋੜਾ ਜਿਹਾ ਐ ਲੱਗੂ ਵੀ ਜ਼ਿੰਮੇਵਾਰ ਹੋ ਗਿਆ ਹੁਣ ਇਹ।
ਸਦਮਾ ਲੱਗਿਆ ਜੀ, ਹੁਣ ਕਿਤੇ ਵਿੱਚੋਂ ਨਾ ਬੋਲਦਾ।
ਮੈਂ ਤਾਂ ਹਲੇ ਬਚਪਨ ਤੋਂ ਹੀ ਗਿਆ, ਫਿਰ ਵੀ ਨਹੀਂ ਚੱਕਿਆ ਇਹਨੇ।
ਹੋਰ ਜਾ ਕੇ ਤਾਂ ਬੋਲੀ ਨਹੀਂ ਹੈਗੇ।
ਮੈਂ ਕਿਹਾ ਚੱਲ ਬੋਲ ਪਊ।
ਬੱਚ ਹੈਗਾ।
ਹੈਂ।
ਐਕਸ਼ਨ।
ਹਾਂ, ਐ ਰਹਿ ਗਈ।
ਹਾਂ, ਮੈਨੂੰ ਤਾਂ ਨਾ ਟੈਨਸ਼ਨ ਜੀ ਹੋਈ ਜਾਂਦੀ ਆ।
ਕੀ ਗੱਲ ਆ, ਟੈਨਸ਼ਨ ਹੋਣ ਕੀ ਹੋ ਗਿਆ?
ਅੱਜ ਕਾਲਾ ਪਤਾ ਨਹੀਂ ਕਿੱਥੇ ਗਿਆ ਸਵੇਰ ਦਾ ਤਿਆਰ ਹੋ ਕੇ।
ਉਹ ਇੱਥੇ ਹੀ ਫਿਰਦਾ, ਉਹ ਕੁੱਤੇ ਭਗਾਈ ਕਰਦਾ, ਉਹਨੇ ਕਿੱਥੇ ਜਾਣਾਗਾ?
ਨਾ ਤਾਂ ਦੱਸ ਕੇ ਗਿਆ, ਅੱਗੇ ਤਾਂ ਕਹਿ ਕੇ ਜਾਂਦਾ ਭਾਬੀ ਮੈਂ ਫਲਾਣੀ ਥਾਵੇਂ ਗਿਆ।
ਹਾਂ,
ਅੱਜ ਤਾਂ ਮੇਰੇ ਨਾਲ ਸਿੱਧੇ ਮੂੰਹ ਬੋਲਿਆ ਜਾਣੀ।
ਤੈਨੂੰ ਬੋਲਿਆ ਨਹੀਂ ਹੈਗਾ।
ਆਈ ਲੰਘ ਗਿਆ ਪਤਾ ਨਹੀਂ ਕਿੱਥੇ।
ਤਿਆਰ ਹੋ ਕੇ ਗਿਆ ਹੈਗਾ।
ਹਾਂ, ਨਵੇਂ ਕੱਪੜੇ ਪਾ ਕੇ ਗਿਆ।
ਤੂੰ ਮਾੜਾ ਮੋਟਾ ਪੁੱਛ ਤਾਂ ਲੈਂਦੀ ਉਹਨੂੰ, ਮਰ ਜਾਂਦੀ ਵੀ ਕਿੱਥੇ ਜਾਣਾਗਾ।
ਦੱਸਿਆ ਹੀ ਨਹੀਂ, ਮੈਂ ਤਾਂ ਬਥੇਰੀਆਂ ਆਵਾਜ਼ਾਂ ਮਾਰੀਆਂ।
ਲੈ, ਕੰਜਰ ਦਾ ਬੌਲਾ ਸਾਰਾ ਦਿਨ ਬੌਲ ਮਾਰਦਾ ਫਿਰੀ ਜਾਂਦਾ, ਉਹੀ ਨਾ ਕੋਈ ਲਾਂਭਾ ਖੱਟ ਲੈ ਹੋਰ ਇੱਥੇ ਕੋਈ।
ਅਣਗੌਲੀ ਕਰ ਗਿਆ ਉਹ ਤਾਂ ਮੇਰੀ ਗੱਲ। ਮੈਨੂੰ ਤਾਂ ਆਪ ਟੈਨਸ਼ਨ ਹੋਈ ਜਾਂਦੀ ਹੈਗੀ।
ਆਹ ਕੌਣ ਆ ਗਿਆ?
ਕੱਟ।